ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਅੱਜ ਤੁਹਾਨੂੰ ਤਿੰਨ ਸੱਜਰ ਮੱਝਾਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਤੋਕੜ ਗੱਬਣ ਵੈੜ ਤੁਹਾਨੂੰ ਚੈੱਕ ਪਾਸ ਤੁਹਾਨੂੰ ਦਿਖਾਉਣੀ ਆ। ਆ ਦੇਖ ਸਕਦੇ ਚੰਗੇ ਕੱਦ ਕਾਠ ਵਾਲੀ ਤੇ ਸੋਹਣੇ ਰੰਗ ਰੂਪ ਵਾਲੀ ਹੈ। ਇਹ ਤੁਹਾਨੂੰ ਐਂਡ ਤੇ ਦਿਖਾਵਾਂਗੇ, ਪਹਿਲਾਂ ਤੁਹਾਨੂੰ ਮੱਝਾਂ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾ, ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦਾ ਹੈ।
ਤੇ ਨਾਮ ਦੱਸ ਦਈਏ ਕਰੀ ਆਪਣਾ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਸੀ ਅਜਨਾਲਾ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਕਰੀ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ।
ਹਾਂਜੀ ਹਾਂਜੀ।
ਵੇਖ ਗਿਆ ਪਰਸੋਂ ਵਾਲਾ ਮਾਲ ਫਿਰ?
ਪਰਸੋਂ ਵਾਲਾ ਹਰਪ੍ਰੀਤ ਉਦੋਂ ਹੀ ਵੇਖ ਗਿਆ ਮੇਰੇ ਖਿਆਲ ਨਾਲ ਵੀ ਅੱਧੇ ਘੰਟੇ ਦੇ ਵਿੱਚ ਵਿੱਚ ਪਹਿਲਾਂ ਵੇਖ ਗਿਆ ਸੀ। ਤੇ ਵੀਰ ਭਰਾਵਾਂ ਦੇ ਫੋਨ ਬੜੇ ਆਏ ਸੀ, ਉਹ ਤੋਕੜਾਂ ਗੱਭਣਾਂ ਮੱਝਾਂ ਦੇ, ਤੇ ਉਹ ਮਾਫੀ ਚਾਹੁੰਦਾ, ਕਈ ਚੁੱਕੇ ਵੀ ਨਹੀਂ ਗਏ ਹਰਪ੍ਰੀਤ ਜੀ।
ਠੀਕ ਆ। ਠੀਕ ਆ। ਠੀਕ ਆ।
ਹਾਂਜੀ ਹਾਂਜੀ।
ਤੇ ਅੱਜ ਹੁਣ ਕਿੰਨੀਆਂ ਫਿਰ?
ਅੱਜ ਹਰਪ੍ਰੀਤ ਜੀ ਤਿੰਨ ਹੀ, ਤੇ ਇੱਕ ਆ ਹੁਣੇ ਤੁਹਾਡੇ ਆਉਂਦਾ ਸੌਦਾ ਆਇਆ, ਮੋਗੇ ਚੱਲੀ ਆ।
ਅੱਛਾ, ਆਹ ਵੇਖ ਗਈ ਆ ਇਹ।
ਹਾਂਜੀ ਹਾਂਜੀ। ਆਹ ਝੋਟੀ ਵੇਖੀ।
ਇਹ ਮੋਗੇ ਜਾਣੀ ਆ ਹੁਣ।
ਹਾਂਜੀ ਹਾਂਜੀ।
ਠੀਕ ਹੈ, ਗੱਭਣ ਹੀ ਅਜੇ?
ਇਹ ਗੱਭਣੀ ਹਫਤਾ ਖੜਦੀ ਹੈ ਜੀ ਹਰਪ੍ਰੀਤ ਜੀ। ਤੇ ਉਹ ਘਰ ਵਾਲੇ ਨੇ ਅੱਗੇ ਆਪਾਂ ਖੜੀਆਂ ਚਾਰ ਪੰਜ ਮੱਝਾਂ, ਤੇ ਉਹਨੂੰ ਮੈਂ ਕੱਲ ਵੀਡੀਓ ਪਾਈ ਤੇ ਉਹਨੇ ਮੇਰੇ ਮੱਝ ਪਸੰਦ ਆ।
ਠੀਕ ਆ। ਠੀਕ ਆ। ਠੀਕ ਆ।
ਹਾਂਜੀ ਹਾਂਜੀ। ਉਹ ਪੰਜਾਹ ਹਜ਼ਾਰ ਰੁਪਈਆ ਨੇ ਦੇਤਾ ਤੇ ਉਹਨਾਂ ਦਾ ਵਿਆਹ ਸੀ, ਤੇ ਬਾਕੀ ਉਹਦਾ ਮੈਂ ਤੇਰਾਂ ਤਰੀਕ ਨੂੰ ਪੈਸੇ ਦੇ ਕੇ ਤੇ ਲੈ ਜਾਊਂਗਾ।
ਅੱਛਾ। ਅੱਛਾ। ਠੀਕ ਆ।
ਹਾਂਜੀ ਹਾਂਜੀ।
ਬਾਕੀ ਚਲੋ ਸੋਹਣੀ ਮੱਝ ਆ ਜਿਹੜੀ ਵੀਰ ਜੀ ਹੋਣਾਂ ਨੇ ਲਈ ਹੈ।
ਹਾਂਜੀ, ਨਾਲੇ ਹੁਣ ਜਿਹੜਾ ਹਰਪ੍ਰੀਤ ਹੁਣ ਜਿਹੜਾ ਅਸੀਂ ਫੀਡ ਫੂਡ ਘਿਓ ਘਿਓ ਚਾਰ ਦਾਂਗੇ ਇਹਨੂੰ।
ਠੀਕ ਆ ਜੀ।
ਹਾਂਜੀ ਹਾਂਜੀ।
ਤੇ ਹੁਣ ਫਿਰ ਮੱਝਾਂ ਜਿਹੜੀਆਂ ਇਹ ਦਿਖਾਈਏ, ਪਹਿਲਾਂ ਆਹ ਵਾਲੀ ਮੱਝ ਤੁਹਾਨੂੰ ਦਿਖਾ ਦਈਏ ਆਪਾਂ। ਥਾਣੇ ਦੇ ਦੇਖ ਸਕਦੇ ਲਾਗੇ ਤਾਂ ਦੱਸਿਆ ਵੀਰ ਜੀ।
ਇਹਨੂੰ ਵੀ ਆਹ ਤੀਜਾ ਦਿਨ ਹੋਇਆ ਸੂਈ ਨੂੰ, ਨਾੜੂ ਤੇ ਉਹ ਕੱਟੀ, ਤੇ ਬੋਲਾ ਆ ਟਾਈਮ ਇਹਦੇ ਥੱਲੇ ਜਿਹੜਾ ਹੋਊਗਾ ਦਸ ਕਿਲੋ ਤਿਆਰ ਆ ਪੱਕਾ, ਜਿੱਦਾਂ ਮਰਜ਼ੀ ਹਰਪ੍ਰੀਤ ਜੀ ਕੋਈ ਦੋ ਜਾਂ ਤਿੰਨ ਡੰਗ ਮੇਰੇ ਘਰ ਚ ਹੋਵੇ।
ਹਾਂਜੀ। ਠੀਕ ਆ। ਹੈਗਾ ਪੱਕਾ ਦਸ ਲੀਟਰ ਤਿਆਰ। ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਹਰਪ੍ਰੀਤ ਜੀ ਜਿਹੜੇ ਹਿਸਾਬ ਨਾਲ ਬੋਲੇ ਤੇ ਤੁ- ਤੁਰੀ ਆ ਤੇ ਵੱਧਦੇ ਨੇ ਤੇਰਾਂ ਚੌਦਾਂ ਕਿਲੋ ਚਵਾਊਗੀ ਨਾ ਹੱਸ ਕੇ।
ਚਲੋ ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਬਾਕੀ ਸੋਹਣੀ ਝੋਟੀ ਆ, ਕੱਦ ਕਾਠ ਵੀ ਚੰਗਾ ਵਾ ਤੇ ਮਗਰ ਵੀ ਕੱਟੀ ਆ। ਥੱਲਿਆਂ ਵੀ ਕਾਫੀ ਸਫਾਈਆਂ ਜਿਆ।
ਆਹ ਹਰਪ੍ਰੀਤ ਜੀ ਕੱਟੀ ਹੈ ਜੀ, ਆ ਗਿਆ ਨਾੜੂ ਨਾਲ ਜੀ।
ਹਾਂ, ਦੇਖ ਸਕਦੇ ਨਾੜੂ ਜਿਹੜਾ ਨਾਲ ਹੀ ਤਾਜ਼ਾ ਹੀ ਆ ਬੱਚਾ ਜਿਹੜਾ ਜੇ। ਤੇ ਕਿੰਨਾ ਰੱਖਣਾ ਵੀਰ ਜੀ ਫਿਰ ਮੱਝ ਦਾ ਮੁੱਲ?
ਮੁੱਲ ਹਰਪ੍ਰੀਤ ਜੀ ਮੰਗਣ ਨੂੰ ਤੇ ਭਾਵੇਂ ਇਹਦਾ ਇੱਕ ਦਸ ਪੰਦਰਾਂ ਮੰਗੀ ਜਾਈਏ, ਇਹ ਹਾਂ ਨਾ ਪਚਾਨਵੇਂ ਦੀ ਦੇਵਾਂਗੇ।
ਹਾਂਜੀ। ਪਚਾਨਵੇਂ ਹਜ਼ਾਰ ਦੀ ਪਹੁੰਚ ਵਿੱਚ ਕਰ ਦੋ ਸੌ ਕਿਲੋਮੀਟਰ ਤੱਕ, ਤੇ ਬਾਕੀ ਵਿੱਚ ਮਾਨਤਾਨ ਕਰ ਦੋਗੇ?
ਹਾਂਜੀ, ਪਚਾਨਵੇਂ ਦੀ। ਹਾਂਜੀ ਹਾਂਜੀ, ਪਹੁੰਚ ਵਿੱਚ ਹਰਪ੍ਰੀਤ ਜੀ। ਕੋਈ ਨਹੀਂ, ਕੋਈ ਵੀਰ ਭਰਾ ਫੋਨ ਲਾਵੇ ਕਰ ਦਾਂਗੇ।
ਠੀਕ ਆ। ਤੇ ਆਹ ਦੂਸਰੀ ਵੀ ਕੱਟੀ ਜੀ?
ਹਾਂ, ਦੂਸਰੀ ਹਰਪ੍ਰੀਤ ਜੀ ਕੱਟੀ ਹੈ।
ਦੋਵੇਂ ਕੱਟੀਆਂ ਜੇ, ਜਿਹੜੀ ਹੁਣ ਮੱਝ ਵਿਖਾਉਣ ਲੱਗੇ ਉਹਦੀ ਕੱਟੀ ਆ ਜਿਹੜੀ।
ਤੇ ਇਹਦੇ ਕੋਲ ਵੀਰ ਜੀ ਕਿੰਨਾ ਦੁੱਧ ਤਿਆਰ?
ਦੁੱਧ ਹਰਪ੍ਰੀਤ ਇਹਦੇ ਥੱਲੇ ਕੋਈ ਜਿੱਦਾਂ ਮਰਜ਼ੀ ਵੀਰ ਭਰਾ ਕੋਈ ਚੋਲੇ, ਚੌਦਾਂ ਕਿਲੋ ਦੁੱਧ ਮਿਣ ਕੇ ਦਊਂਗਾ।
ਅੱਛਾ, ਤਿਆਰ ਬਿਲਕੁਲ।
ਹਾਂ, ਤਿਆਰ ਚੌਦਾਂ ਕਿਲੋ ਮਿਣ ਕੇ ਦਊ, ਗੱਲਾਂ ਵਾਲਾ ਨਹੀਂ ਹਰਪ੍ਰੀਤ ਜੀ ਵੀ ਗੱਲਾਂ ਵਾਲਾ ਆਖੂੰਗਾ ਕਿ ਚੌਦਾਂ ਕਿਲੋ ਦਸ ਕਿਲੋ ਨਿਕਲੂਗਾ।
ਅੱਛਾ, ਜੇ ਚੌਦਾਂ ਲੀਟਰ ਹੋਵੇ ਤੇ ਤੁਹਾਡੇ ਘਰੋਂ ਲੈ ਜੇ, ਨਹੀਂ ਤੇ ਇੱਥੇ ਹੀ ਰਹਿਣ ਦੇ।
ਇੱਥੇ ਬੱਝੀ ਰਹਿਣ ਦੇ, ਆਉਣ ਜਾਣ ਦਾ ਵੀ ਕਿਰਾਇਆ ਦਵਾਂਗੇ ਵੀ ਜੇ ਦੁੱਧ ਮੇਰੀ ਮੱਝ ਥੱਲੋਂ ਘੱਟ ਨਿਕਲੂਗਾ।
ਤੋਰੋ ਹਾਂ ਫਿਰ। ਠੀਕ ਹੈ ਜੀ।
ਹਾਂਜੀ।
ਬਾਕੀ ਇਹ ਹੈ ਕਿ ਚਲੋ ਇੱਥੇ ਹੀ ਕੋਈ ਚਵਾਈ ਕਰਕੇ ਖੜੇ, ਇੱਥੋਂ ਦੇ ਵੀਰ ਜੀ ਨੇ ਗੱਲ ਕਰਨ ਦੇ ਕਿ ਜਿਹੜਾ ਚੌਦਾਂ ਲੀਟਰ ਜਿਹੜਾ ਕਹਿੰਦੇ ਕਿ ਘਰੋਂ ਚਵਾ ਕੇ ਦੇਵਾਂਗੇ। ਬਾਕੀ ਤੁਹਾਡਾ ਵੀ ਅਗਾੜੀ ਫਰਜ਼ ਬਣਦਾ ਆਪਣੀ ਚਵਾਈ ਕਰਕੇ ਖੜਨ ਦਾ।
ਹਾਂ
ਬਾਕੀ ਇਹਦੇ ਮਗਰ ਵੀ ਕੱਟੀ ਆ। ਇਹ ਆ ਕਿ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ, ਭਾਰੀ ਮੱਝ ਹੈ ਇਹ ਵੀ। ਇਹਦੇ ਇੱਕ ਪਾਸੇ ਦਾ ਖੋਖ ਥੋੜਾ ਲੱਥਾ, ਸਿੰਗ ਟੁੱਟਾ ਥੋੜਾ ਜਿਹਾ। ਬਾਕੀ ਇਹ ਆ ਕਿ ਥੱਲਿਓਂ ਸਫਾਈਆਂ ਜਿਹਾ ਜਿੰਨੀ ਵੀ ਆ। ਤੇ ਕਿੰਨਾ ਰੱਖਣਾ ਫਿਰ ਇਹਦਾ ਮੁੱਲ ਆਪਾਂ?
ਹਰਪ੍ਰੀਤ ਜੀ, ਇਹ ਵੀ ਦਾ ਮੁੱਲ ਭਾਵੇਂ ਇੱਕ ਦਸ, ਵੱਡੀ ਆ ਮੱਝ, ਜੋ ਮਰਜ਼ੀ ਮੰਗੀ ਜਾਈਏ, ਇਹ ਵੀ ਪਚਾਨਵੇਂ ਦੀ ਦਵਾਂਗੇ ਹਰਪ੍ਰੀਤ ਜੀ, ਭਾਵੇਂ ਪਚਾਨਵੇਂ ਦੀ ਆ ਲੈ, ਭਾਵੇਂ ਪਚਾਨਵੇਂ ਦੀ ਉਹ ਲੈ।
ਹਾਂਜੀ, ਪਚਾਨਵੇਂ ਹਜ਼ਾਰ ਦੀ। ਤੇ ਪਹੁੰਚ ਦੋਵਾਂ ਦੇ ਵਿੱਚ ਹੀ ਆ।
ਹਾਂ, ਦੋ ਦੇ ਜੇ ਕੋਈ ਵੀਰ ਭਰਾ ਜੋੜਾ ਲਊਗਾ ਫਿਰ ਹੋਰ ਮਾਨਤਾਨ ਹੋ ਜਾਊਗਾ, ਫਿਰ ਖੁੱਲਾ ਮਾਨਤਾਨ ਹਰਪ੍ਰੀਤ ਜੀ ਹੋਊਗਾ।
ਅੱਛਾ, ਮਾਨਤਾਨ ਮੌਕੇ ਤੇ ਹੋਰ ਹੋ ਜਾਊਗਾ। ਠੀਕ ਹੈ ਜੀ।
ਹਾਂਜੀ ਹਾਂਜੀ।
ਆਹ ਦੇਖ ਸਕਦੇ ਜੀ। ਤੇ ਹੁਣ ਇੱਕ ਆਹ ਤੋਕੜ ਗੱਬਣ ਗਾਂ ਤੁਹਾਨੂੰ ਦਿਖਾ ਦਈਏ। ਦੱਸੀਏ ਵੀਰ ਜੀ ਇਹਦੇ ਬਾਰੇ।
ਇਹ ਆ ਵੀ ਦੂਸਰਾ ਸੂਆ ਐਤਕੀ ਸੂਣੀ ਆ, ਚੌਵਾਂ ਮਹੀਨੇ ਸਾਢੇ ਤਿੰਨ ਮਹੀਨੇ ਚੈੱਕ ਪਾਸ ਹੈ।
ਚੈੱਕ ਪਾਸ ਆ।
ਹਾਂਜੀ, ਚੈੱਕ ਪਾਸ ਸਾਢੇ ਤਿੰਨ ਮਹੀਨਿਆਂ ਦੀ ਤੇ ਅੱਠ ਕਿਲੋ ਦੁੱਧ ਜੇ ਇਹਦੇ ਥੱਲੇ।
ਠੀਕ ਆ। ਅੱਠ ਕਿਲੋ ਦੁੱਧ ਹੈਗਾ ਵਾ।
ਅੱਠ, ਹਾਂ, ਅੱਠ ਕਿਲੋ ਦੁੱਧ ਇਹਦੇ ਘਰ ਵਾਲਿਆਂ ਦੇ ਪਹਿਲੇ ਸੂਏ ਵੀਹ ਕਿਲੋ ਦੁੱਧ ਇਹਨੇ ਭਰਿਆ, ਤੇ ਜਿੱਦਾਂ ਦੀ ਜਾਲ ਨਾਲ ਹਰਪ੍ਰੀਤ ਜੀ ਭਰਿਆ ਹੋਊਗਾ ਇਹਨੇ ਵੀਹ ਕਿਲੋ।
ਅੱਛਾ, ਬਾਕੀ ਇਹ ਕਿ ਕੱਦ ਕਾਠ ਵੀ ਚੰਗਾ ਆ।
ਚੰਗਾ ਆ
ਖੋਲੋ ਹਾਂ, ਤੋਰੀਏ ਫਿਰ ਇੱਕ ਵਾਰੀ। ਬਾਕੀ ਆ ਮਿਲਕ ਵੇਨ ਵੀ ਦੇਖ ਸਕਦੇ ਆ, ਚੰਗੀ ਲੱਗੀ ਆ ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਹੈ। ਬਾਕੀ ਸਾਰੀਆਂ ਹੀ ਸੂਈਆਂ ਸਵਾਈਆਂ ਵਾ। ਚਵਾਈ ਤੁਸੀਂ ਆਪਣੀ ਆਪ ਕਰਕੇ ਖੜਨੀ ਆ, ਜਿਹੜੀ ਗੱਭਣ ਆ ਉਹ ਵੀ ਤੁਸੀਂ ਆਪ ਪਾਸ ਕਰਕੇ ਖੜਨੀ। ਬਾਕੀ ਕੱਦ ਕਾਠ ਪੱਖੋਂ ਪੂਰੀ ਚੰਗੀ ਹੈ ਜਿਹੜੀ।
ਕਾਦਰ ਵੀ ਜੀ, ਵੇਖੋ ਮੇਰੇ ਜਿੱਡਾ, ਮੈਂ ਛੇ ਫੁੱਟ ਆ ਤੇ ਮੇਰੇ ਜਿੱਡੀ ਆਉਣ ਡਈ ਆ।
ਠੀਕ ਆ।
ਹਾਂ, ਇਹਦਾ ਹਰਵੀਰ ਜੀ ਫੋਨ ਤੇ ਮੁੱਲ ਕਰਾਂਗੇ।
ਤੇ ਕਿੰਨਾ ਰੱਖਣਾ ਇਹਦਾ ਮੁੱਲ ਫਿਰ ਆਪ? ਅੱਛਾ, ਜਾਇਜ਼ ਹੀ ਰੱਖਣਾ ਹੈ।
ਹਾਂਜੀ ਹਾਂਜੀ ਜੀ, ਜਾਇਜ਼ ਹੀ ਰੱਖਾਂਗੇ ਹਰਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਇਹ ਹਰਵੀਰ ਜੀ ਬੇਨਤੀ, ਸੂਈਆਂ ਸਵਾਈਆਂ ਆਣ ਕੇ ਆਪਣੀ ਪਾਸ ਤਸੱਲੀ ਕਰਕੇ ਖੜੋ।
ਤਸੱਲੀ ਕਰਕੇ ਖੜਨਾ ਹੈ ਨਾ।
ਹਾਂਜੀ ਹਾਂਜੀ।
ਜਿਸ ਤਰ੍ਹਾਂ ਕਿ ਜਿਹੜੀਆਂ ਸੂਈਆਂ ਸਵਾਈਆਂ ਸਾਰੀਆਂ ਸੂਈਆਂ ਹੀ ਆ, ਆਪਣੀ ਇੱਥੇ ਆਓ, ਆਪਣੀ ਚਵਾਈ ਕਰੋ, ਪਾਸ ਕਰੋ, ਤਸੱਲੀ ਕਰੋ, ਪਸੰਦ ਹੋਵੇ ਤੇ ਲੈ ਜਾਓ, ਨਹੀਂ ਤੇ ਇੱਥੇ ਰਹਿਣ ਦਿਓ। ਜੇ ਕੋਈ ਨਹੀਂ ਵੀ ਆ ਸਕਦਾ, ਉਹ ਵੀਡੀਓ ਕਾਲ ਤੇ ਚਵਾ ਲਓ। ਹਾਂਜੀ ਦੋਸਤੋ, ਵੀਡੀਓ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।